ਇਸ ਜਗ੍ਹਾ ਪਹੁੰਚੇ ਹਾਂ ਇਸ ਵੇਲੇ YGTV ਵੱਲੋਂ, ਜਿਹੜਾ ਕਿ ਇਸ ਵੇਲੇ ਹੈਰੀਟੇਜ ਸਟਰੀਟ ਦੇ ਉੱਤੇ ਅਸੀਂ ਦੇਖ ਰਹੇ ਹਾਂ ਕਿ ਝੰਡਾ ਲਹਿਰਾਇਆ ਜਾ ਰਿਹਾ ਹੈ ਔਰ ਬਹੁਤ ਜ਼ਿਆਦਾ ਖੁਸ਼ੀ ਮਨਾਈ ਜਾ ਰਹੀ ਹੈ। ਨਾਲ ਹੀ ਲੌਂਗਾਂ ਵਾਲੀ ਦੇਵੀ ਮੰਦਿਰ ਹੈ ਔਰ ਨਾਲ ਨਾਲ ਤੁਹਾਨੂੰ ਮੈਂ ਸਾਰਾ ਦਿਖਾ ਰਿਹਾ ਹਾਂ ਕਿ ਹੈਰੀਟੇਜ ਸਟਰੀਟ ਔਰ ਤੁਸੀਂ ਦੇਖ ਰਹੇ ਹੋ ਕਿ ਬਹੁਤ ਪਿਆਰੇ ਗੀਤ ਚੱਲ ਰਹੇ ਨੇ। ਲੋਕਾਂ ਦੀ ਖੁਸ਼ੀ, ਲੋਕਾਂ ਦਾ ਜੋਸ਼ ਤੁਹਾਨੂੰ ਦਿਖਾ ਰਿਹਾ ਹਾਂ, ਕਿੰਨਾ ਰਸ਼ ਹੈ ਸਾਰੇ ਪਾਸੇ ਔਰ ਪੁਲਿਸ ਪ੍ਰਸ਼ਾਸਨ ਦਾ ਵੀ ਪੂਰਾ ਸਹਿਯੋਗ ਹੈ, ਪੂਰੀ ਤਰ੍ਹਾਂ ਨਾਲ ਉਹ ਵੀ ਮੁਸਤੈਦ ਨੇ, ਲੋਕਾਂ ਦੇ ਨਾਲ ਉਹ ਗੱਲਬਾਤ ਵੀ ਕਰ ਰਹੇ ਨੇ ਤੇ ਉਹਨਾਂ ਦੇ ਨਾਲ ਮੈਂ ਗੱਲਬਾਤ ਵੀ ਜ਼ਰੂਰ ਕਰਾਂਗਾ, ਲੇਕਿਨ ਮੈਂ ਤੁਹਾਨੂੰ ਦਿਖਾ ਰਿਹਾ ਹਾਂ ਇਸ ਵੇਲੇ। ਮੈਂ ਪਹੁੰਚਿਆ YGTV ਤੋਂ ਇਸ ਵੇਲੇ ਕਾਂਗਰਸ ਭਵਨ ਦੇ ਉੱਤੇ, ਅੰਮ੍ਰਿਤਸਰ ਕਾਂਗਰਸ ਭਵਨ ਤੇ।
ਸੇਠੀ ਸਾਹਿਬ ਆ ਜਾਓ ਵਿੱਚ, ਗੁਰਕਰਨ ਜੀ ਆ ਜਾਓ, ਦੋਨੋਂ ਪੀਰਾ ਭਾਈ।
ਜਾ ਰਿਹਾ ਤੁਹਾਨੂੰ ਦਿਖਾ ਰਿਹਾ ਹਾਂ।
ਸੋ ਚੰਦ ਹੀ ਮਿੰਟਾਂ ਵਿੱਚ ਜੀ ਜਿਹੜੇ ਵਾਰਡ ਪ੍ਰਧਾਨ ਨੇ ਤੇ ਚਮਨ ਲਾਲ ਜੀ ਜਿਹੜੇ ਮੈਂਬਰ ਨੇ, ਇਹ ਸਾਰੀ ਜਿਹੜੀ ਟੀਮ ਹੈ ਫੌਜੀ ਯੋਗਰਾਜ ਸ਼ਰਮਾ ਜੀ ਤੇ ਸਾਰਕਾ ਸ਼ਰਮਾ ਜੀ ਰਹਿਨਮਾਈ ਇਹ ਸਾਡੇ ਪ੍ਰਧਾਨ ਨੇ ਡਿਸਟ੍ਰਿਕਟ ਦੇ, ਉਹਨਾਂ ਦੇ ਹੇਠ ਸਾਰੀ ਟੀਮ ਜਿਹੜੀ ਵਿਜੇ ਸ਼ਰਮਾ ਜੀ, ਸਾਰੇ ਬਲਕਾਰ ਜੀ, ਸੁਰਿੰਦਰ ਜੀ, ਸਰੋਜ ਜੀ, ਬਲਬੀਰ ਜੀ, ਹਰਜਿੰਦਰ ਜੀ, ਸਤਪਾਲ ਜੀ, ਕੁਲਭੂਸ਼ਣ ਜੀ, ਸੁਰਜੀਤ ਸ਼ਰਮਾ ਜੀ, ਚਮਨ ਲਾਲ ਜੀ, ਮੈਂ ਤਿੰਨ ਵਾਰੀ ਨਾਂ ਲੈ ਲਿਆ। ਸਾਰੀ ਟੀਮ ਜਿਹੜੀ ਸੇਵਾ ਕਰਦੀ ਦਿਨ ਰਾਤ ਇੱਕ ਆਈ। ਔਰ ਸ਼ੇਰਗਿੱਲ ਜੀ ਆਪਣੇ ਸਾਥੀਆਂ ਸਮੇਤ ਪਹੁੰਚੇ ਨੇ। ਮੋਹਣੀ ਮੇਰਾ ਵੀਰ ਰਣਜੀਤ ਜੀ, ਕਾਲੇ ਸ਼ਾਹ ਜੀ, ਮੇਰਾ ਵੀਰ ਵਿੱਕੀ ਵੰਡ ਵਾਲਾ।
ਛੋਟੀ ਜਿਹੀ ਬਾਈਟ।
ਮੈਂ ਸੁਰਜੀਤ ਸਿੰਘ ਕੋਹਲੀ। ਅਸੀਂ ਅੱਜ ਬੜੀ ਖੁਸ਼ੀ ਨਾਲ 79ਵਾਂ ਸੁਤੰਤਰਤਾ ਦਿਵਸ ਮਨਾ ਰਹੇ ਹਾਂ। ਮੈਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਇਸ ਮਹਾਂਪਰਬ ਦੀ ਬਹੁਤ ਬਹੁਤ ਵਧਾਈ ਦਿੰਦਾ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਸਾਡਾ ਦੇਸ਼ ਤਰੱਕੀ ਕਰੇ
ਕਿਸੇ ਮੈਡਮ ਦਾ ਪਰਸ ਰਹਿ ਗਿਆ ਜੀ ਇਹ ਜਿਹਦਾ ਹੈਗਾ ਵਾ।
ਔਰ ਦੁਨੀਆ 'ਚ ਆਪਣਾ ਝੰਡਾ ਲਹਿਰਾਏ।
ਔਰ ਅੱਜ ਦੇ ਜਿਹੜੇ ਨੌਜਵਾਨ ਆ, ਇਸ ਜਿਹੜੇ ਦੇਸ਼ ਦੀ ਆਜ਼ਾਦੀ ਨੂੰ ਭੁੱਲਦੇ ਜਾ ਰਹੇ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਮੇਨ ਤੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨਾ ਚਾਹੀਦਾ ਹੈ। ਇਹ ਸਾਡੇ ਪ੍ਰਸ਼ਾਸਨ ਨੂੰ ਜਾਂ ਜਿਸ ਤਰ੍ਹਾਂ ਵੀ ਹੈ ਕਿ ਇਹਨਾਂ ਸਮਾਜਿਕ ਜਿਹੜੇ ਕਾਰਜਕਰਤਾ ਹੈ, ਉਹਨਾਂ ਨੂੰ ਕਿ ਨੌਜਵਾਨਾਂ ਨੂੰ ਨਸ਼ਾ ਵਾਸਤੇ ਅਲਰਟ ਕਰਨਾ ਚਾਹੀਦਾ ਕਿ ਆਪਣੀ ਜ਼ਿੰਦਗੀ ਖਰਾਬ ਨਾ ਕਰੋ ਅਤੇ ਦੇਸ਼ ਦੀ ਤਰੱਕੀ ਯੋਗਦਾਨ ਪਾਓ। ਜੈ ਹਿੰਦ, ਜੈ ਹਿੰਦ।
ਬਹੁਤ ਬਹੁਤ ਮੁਬਾਰਕਾਂ ਕੋਹਲੀ ਸਾਹਿਬ ਅੱਜ ਤੁਸੀਂ। ਹਾਂਜੀ ਬਾਬਾ ਜੀ, ਆਪਣਾ ਨਾਮ ਦੱਸ ਕੇ ਕੀ ਕਹਿਣਾ ਚਾਹੁੰਦੇ ਅੱਜ ਬਾਰੇ?
ਪਹਿਲਾਂ ਨਾਮ ਦੱਸਣਾ।
ਹਾਂਜੀ, ਆਪਣਾ ਪਹਿਲਾਂ ਆਪਣਾ ਨਾਮ ਦੱਸੋ।
ਮੈਂ ਰੂਪਲਾਲ ਮਲਹੋਤਰਾ, ਪ੍ਰਧਾਨ ਸੀਨੀਅਰ ਸੈਰ ਕਮੇਟੀ ਅੰਮ੍ਰਿਤਸਰ, ਕੰਪਨੀ ਬਾਗ ਅੰਮ੍ਰਿਤਸਰ। ਅੱਜ ਅਸੀਂ ਆਪਣਾ 79ਵਾਂ ਗਣਤੰਤਰ ਦਿਵਸ ਮਨਾ ਰਹੇ ਹਾਂ। ਸਾਰੇ ਲੋਕਾਂ ਨੂੰ ਇਸ ਪਰਬ ਦੀ ਬਹੁਤ ਬਹੁਤ ਵਧਾਈ। ਅੱਜ ਜਦੋਂ 14 ਅਗਸਤ ਔਰ 15 ਅਗਸਤ ਦੀ ਰਾਤ ਨੂੰ 1947 ਨੂੰ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ ਜਦੋਂ ਆਪਣਾ ਤਿਰੰਗਾ ਫਹਿਰਾਇਆ ਸੀ ਤੇ ਸਾਰੇ ਦੇਸ਼ ਦੇ ਵਿੱਚ ਖੁਸ਼ੀ ਦੀ ਲਹਿਰ ਫੈਲ ਗਈ ਸੀ। ਉਹ ਉਸ ਦਿਨ ਤੋਂ ਅੱਜ ਤੱਕ ਲਗਾਤਾਰ ਜਿਹੜਾ ਅੱਜ ਅਸੀਂ ਆਪਣਾ 79ਵਾਂ ਸੁਤੰਤਰਤਾ ਦਿਵਸ ਮਨਾ ਰਹੇ ਹਾਂ। ਸਾਰੇ ਦੇਸ਼ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਇਸ ਪਰਬ ਦੀ, ਇਸ ਰਾਸ਼ਟਰੀ ਪਰਬ ਦੀ ਲੱਖ ਲੱਖ ਵਧਾਈ। ਔਰ ਮੈਂ ਆਪਣੇ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦਾ, ਜਿਹੜੇ ਕਿ ਨਸ਼ਿਆਂ ਦੇ ਵਿੱਚ ਲੱਗੇ ਹੋਏ ਨੇ, ਜਿਹੜੇ ਨਸ਼ਿਆਂ ਦੇ ਵਿੱਚ ਲੱਗੇ ਹੋਏ ਨੇ, ਉਹਨਾਂ ਨੂੰ ਨਸ਼ੇ ਨੂੰ ਛੱਡ ਕੇ ਖੇਲਾਂ ਵਿੱਚ, ਪੜ੍ਹਾਈ ਵਿੱਚ ਧਿਆਨ ਦੇਣਾ ਚਾਹੀਦਾ, ਸਮਾਜ ਸੇਵਾ ਵਿੱਚ ਧਿਆਨ ਦੇਣਾ ਚਾਹੀਦਾ, ਤਾਂ ਕਿ ਸਾਡਾ ਜਿਹੜਾ ਦੇਸ਼ ਹੈ ਇੱਕ ਵਾਰੀ ਫੇਰ ਦੁਬਾਰਾ ਸੋਨੇ ਦੀ ਚਿੜੀਆ ਬਣ ਸਕੇ। ਬੋਲੋ ਜੈ ਹਿੰਦ, ਜੈ ਹਿੰਦ, ਜੈ।